ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਵਿੱਚ ਇੱਕ ਬੀਬੀ ਰਿਹਾ ਕਰਦੀ ਸੀ। ਉਹਦਾ ਨਾਮ ਗੁਲਾਬ ਕੌਰ ਸੀ। ਜਿਵੇਂ ਦਾ ਨਾਮ ਉਵੇਂ ਦੀਆਂ ਉਹ ਮਹਿਕਾਂ ਵੰਡਦੀ ਸੀ। ਜਿਸ ਕਿਸੇ ਨੂੰ ਵੀ ਨਗਰ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ, ਉਹਦੇ ਕੋਲ ਚੱਲ ਕੇ ਆ ਜਾਇਆ ਕਰਦਾ। ਘਰ 'ਚ ਭਾਵੇਂ ਗਰੀਬੀ ਸੀ, ਪਰ ਹਸਮੁਖ ਸੁਭਾਅ ਅਤੇ ਮਦਦ ਕਰਨ ਦੇ ਵਤੀਰੇ ਨਾਲ ਸਾਰਿਆਂ ਦੀ ਹਰਮਨ ਪਿਆਰੀ ਸੀ। ਪਹਿਲਾਂ ਲੋਕ ਪਾਣੀ ਭਰਨ ਲਈ ਦਰਿਆ ਦੇ ਕੰਢੇ ਜਾਇਆ ਕਰਦੇ ਸਨ। ਕਹਿੰਦੇ ਉਹਨਾਂ ਦੇ ਘਰ ਦੇ ਨਾਲ ਇੱਕ ਘਰ ਸੀ, ਉਹ ਬੀਬੀ ਗੁਲਾਬ ਕੌਰ ਦੇ ਨਾਲ ਹੀ ਪਾਣੀ ਭਰਨ ਜਾਇਆ ਕਰਦੀ ਸੀ। ਦੋਵੇਂ ਜਣੇ ਅੰਮ੍ਰਿਤ ਵੇਲੇ ਹੁੰਦਿਆਂ ਸਾਰ ਸਭ ਤੋਂ ਪਹਿਲਾਂ ਪਾਣੀ ਭਰ ਕੇ ਲਿਆਉਣ ਦਾ ਕੰਮ ਕਰਿਆ ਕਰਦੀਆਂ ਸਨ। ਉਹਦੇ ਘਰ ਦੇ ਨਾਲ ਜਿਸ ਬੀਬੀ ਦਾ ਘਰ ਸੀ, ਉਹ ਅਕਸਰ ਹੀ ਗੁਲਾਬ ਨੂੰ ਕਿਹਾ ਕਰਦੀ ਕਿ ਤੂੰ ਲੋਕਾਂ ਦੀ ਮਦਦ ਕਿਉਂ ਕਰਦੀ ਹੈ, ਪਹਿਲਾਂ ਆਪਣਾ ਕੰਮ ਕਰਿਆ ਕਰ, ਫਿਰ ਲੋਕਾਂ ਦਾ ਕਰਿਆ ਕਰ। ਪਰ ਗੁਲਾਬ ਨੇ ਕਹਿ ਦਿਆ ਕਰਨਾ, ਕੋਈ ਨਾ ਭੈਣੇ, ਲੋਕਾਂ ਦਾ ਕੰਮ ਕਰਕੇ ਵੀ ਮਨ ਨੂੰ ਤਸੱਲੀ ਮਿਲਦੀ ਹੈ। ਲੋਕਾਂ ਨੇ ਉਹਦੀ ਵਾਹ ਵਾਹ ਕਰਿਆ ਕਰਨਾ। ਗੁਲਾਬ ਦੀ ਗਵਾਂਢਣ ਨੇ ਉਸ ਤੋਂ ਸੜ ਬਲ ਜਾਇਆ ਕਰਨਾ। ਅੱਜ ਜਦੋਂ ਉਹ ਪਾਣੀ ਭਰਨ ਲਈ ਗਈਆਂ ਤਾਂ ਗੁਲਾਬ ਨੇ ਦੇਖਿਆ ਵੀ ਉੱਤੇ ਨਾ ਇੱਕ ਬਜ਼ੁਰਗ ਬਾਬਾ ਬੈਠਾ, ਉਸ ਤੋਂ ਪਾਣੀ ਨਹੀਂ ਭਰਿਆ ਜਾ ਰਿਹਾ। ਉਹਨੇ ਆਵਾਜ਼ ਲਗਾਈ, ਧੀਓ, ਪਾਣੀ ਭਰਦੀਆਂ ਪਈਆਂ ਤੇ ਮੇਰਾ ਘੜਾ ਵੀ ਭਰ ਦਿਓ। ਇਹ ਸੁਣ ਕੇ ਗੁਲਾਬ ਦੀ ਗਵਾਂਢਣ ਕਹਿਣ ਲੱਗੀ, ਬਾਬਾ ਸਾਰਾ ਦਿਨ ਇੱਥੇ ਵਿਹਲਾ ਬੈਠਾ ਰਹਿਣਾ, ਤੂੰ ਤਾਂ ਪਾਣੀਓ ਹੀ ਭਰਨਾ, ਆ ਕੇ ਪੌੜੀਆਂ ਉਤਰ ਤੇ ਪਾਣੀ ਭਰ ਲੈ। ਅਸੀਂ ਤੇ ਜਾ ਕੇ ਛੱਤੀ ਕੰਮ ਕਰਨੇ ਨੇ, ਤੇਰੇ ਵਰਗਿਆਂ ਵਿਹਲਿਆਂ ਦਾ ਪਾਣੀ ਭਰਨ ਲੱਗੀਆਂ ਤੇ ਇੱਥੇ ਹੀ ਰਹਿ ਜਾਂਗੇ। ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੀ। ਇੰਨੇ ਨੂੰ ਗੁਲਾਬ ਉੱਤੇ ਚੜ੍ਹੀ, ਉਹ ਬਾਬੇ ਦਾ ਪਾਣੀ ਦਾ ਘੜਾ ਭਰ ਕੇ ਤੇ ਬਾਬੇ ਨੂੰ ਕਿਹਾ, ਕਿੱਥੇ ਰੱਖਾਂ? ਨਾਲ ਹੀ ਬਾਬੇ ਦੀ ਕੁਟੀਆ ਸੀ, ਉੱਥੇ ਪਾਣੀ ਰੱਖ ਕੇ ਤੇ ਆ ਗਈ। ਬਾਬੇ ਨੇ ਉਹਨੂੰ ਬੜੀਆਂ ਅਸੀਸਾਂ ਦਿੱਤੀਆਂ। ਅਗਲਾ ਦਿਨ ਹੋਇਆ ਤੇ ਹੁਣ ਰੋਜ਼ ਉਹ ਬਾਬੇ ਦਾ ਐਵੇਂ ਪਾਣੀ ਭਰ ਕੇ ਤੇ ਰੱਖ ਦੇਣ ਲੱਗੀ। ਬਾਬਾ ਨਾ ਉਹਨੂੰ ਬੜੀਆਂ ਅਸੀਸਾਂ ਦਿੰਦਾ। ਕਹਿੰਦੇ ਗੁਲਾਬ ਨੂੰ ਜਦੋਂ ਅਸੀਸਾਂ ਦਿੰਦਾ ਨਾ, ਤਾਂ ਉਹ ਗਵਾਂਢਣ ਉਸ ਤੋਂ ਬੜਾ ਸੜਦੀ ਬਲਦੀ। ਕਹਿਣ ਲੱਗੀ ਵੀ ਤੈਨੂੰ ਕੀ ਜ਼ਰੂਰਤ ਪਈ ਏ ਇਸ ਦਾ ਰੋਜ਼ ਪਾਣੀ ਭਰਨ ਨੂੰ? ਉਹਨੇ ਕਿਹਾ, ਕੋਈ ਨਾ, ਜਦੋਂ ਮੈਨੂੰ ਵੀ ਮੇਰਾ ਕਿਹੜਾ ਕੁਝ ਘਸਦਾ ਪਿਆ, ਵੀ ਇਹਦੇ ਨਾਲ ਬਾਬੇ ਦੀ ਚੱਲ ਮਦਦ ਹੋ ਜਾਂਦੀ ਹੈ। ਕਹਿੰਦੇ ਇਸ ਤਰ੍ਹਾਂ ਉਹਨੇ ਰੋਜ਼ ਉਹ ਬਾਬੇ ਦਾ ਪਾਣੀ ਭਰ ਕੇ ਤੇ ਘਰ ਚਲੀ ਜਾਇਆ ਕਰਨਾ। ਹੁਣ ਨਾ ਕੋਈ ਵੀ ਗੱਲ ਹੋਇਆ ਕਰਨੀ ਤੇ ਲੋਕਾਂ ਨੇ ਗੁਲਾਬ ਦੀ ਬੜੀ ਤਾਰੀਫ ਕਰਿਆ ਕਰਨੀ ਵੀ ਲੋਕਾਂ 'ਚ ਹਰ ਜੇ ਕਿਸੇ ਨੂੰ ਪਾਣੀ ਦੀ ਜ਼ਰੂਰਤ ਹੈ ਤਾਂ ਵੀ ਇਹ ਉਸ ਦੀ ਮਦਦ ਕਰਦੀ ਹੈ, ਪ੍ਰਸ਼ਾਦਾ ਕੋਈ ਭੁੱਖੇ ਢਿੱਡ ਆਉਂਦਾ ਤਾਂ ਵੀ ਮਦਦ ਕਰਦੀ ਹੈ। ਹੁਣ ਇਹ ਦੇਖ ਕੇ ਗੁਆਂਢਣ ਇੰਨੀ ਈਰਖਾ 'ਚ ਆ ਗਈ ਵੀ ਅੱਜ ਜਦੋਂ ਪਾਣੀ ਭਰਨ ਲਈ ਗਈ ਤੇ ਉਹ ਬਾਬੇ ਦਾ ਘੜਾ ਪਾਣੀ ਨਾਲ ਭਰ ਕੇ ਉੱਤੇ ਰੱਖ ਕੇ ਆਪਣਾ ਘੜਾ ਭਰਨ ਆਈ ਨਾ, ਤਾਂ ਗਵਾਂਢਣ ਨੇ ਗੁਲਾਬ ਨੂੰ ਵਿੱਚ ਧੱਕਾ ਦੇ ਦਿੱਤਾ, ਜਿਸ ਕਰਕੇ ਹੁਣ ਗੁਲਾਬ ਦਾ ਆਪਣਾ ਘੜਾ ਵੀ ਪਾਣੀ 'ਚ ਤਰ ਗਿਆ ਤੇ ਉਹ ਗਵਾਂਢਣ ਦਾ ਘੜਾ ਵੀ ਪਾਣੀ 'ਚ ਤਰ ਗਿਆ। ਉਹ ਉੱਚੀ ਉੱਚੀ ਤੇ ਜਿਹੜੀ ਸੀ ਉਹ ਰੋਣ ਲੱਗ ਗਈ। ਜਦੋਂ ਰੋਣ ਲੱਗ ਗਈ ਨਾ, ਤਾਂ ਕਹਿੰਦੇ ਇੰਨੇ ਨੂੰ ਉਹਨੇ ਆਪਣਾ ਜਿਹੜਾ ਉਹ ਗਵਾਂਢਣ ਦਾ ਘੜਾ ਸੀ, ਉਹ ਛੇਤੀ ਨਾਲ ਉਹਨੇ ਫੜ ਕੇ ਤੇ ਉਹਨੂੰ ਦੇ ਦਿੱਤਾ ਤੇ ਆਪਣਾ ਜਿਹੜਾ ਉਹਦਾ ਘੜਾ ਸੀ ਉਹ ਵਿਚਾਰੇ ਦਾ ਤਰ ਗਿਆ।
ਹੁਣ ਜਦੋਂ ਬਾਹਰ ਆਈ ਤੇ ਉਹ ਉੱਚੀ ਉੱਚੀ ਹੱਸਣ ਲੱਗ ਗਈ। ਇੰਨੇ ਨੂੰ ਉਹ ਬਾਬਾ ਉੱਥੇ ਆ ਕੇ ਪੁੱਛਣ ਲੱਗਾ ਵੀ ਕੀ ਹੋ ਗਿਆ? ਉਹ ਕਹਿੰਦੀ ਵੀ ਵੇਖ, ਇਹ ਤੇਰਾ ਰੋਜ਼ ਪਾਣੀ ਭਰਦੀ ਸੀ ਤੇ ਅੱਜ ਆਪ ਹੀ ਵਿੱਚ ਡਿੱਗ ਕੇ ਆਪਣਾ ਘੜਾ ਗਵਾ ਬੈਠੀ ਹੈ। ਬਾਬਾ ਕਹਿੰਦਾ, ਇਹ ਕਿੱਡੀ ਕੁ ਗੱਲ ਹੈ, ਵੀ ਮੇਰੇ ਕੋਲ ਬਹੁਤ ਘੜੇ ਨੇ ਤੇ ਚੱਲ ਤੂੰ ਮੇਰੇ ਕੋਲ ਲੈ ਲੈ। ਗੁਲਾਬ ਕਹਿਣ ਲੱਗੀ, ਕੋਈ ਨਾ ਬਾਬਾ, ਨੇੜੇ ਜਿਹੇ ਘਰ ਏ, ਮੇਰੇ ਘਰ ਨਾ ਇੱਕ ਹੋਰ ਘੜਾ ਪਿਆ, ਮੈਂ ਭੱਜ ਕੇ ਲੈ ਆਉਂਦੀ ਹਾਂ। ਬਾਬੇ ਨੇ ਕਿਹਾ ਵੀ ਧੀਏ, ਹੁਣ ਇੰਨਾ ਪੈਦਲ ਚੱਲ ਕੇ ਜਾਵੇਂਗੀ, ਇੱਥੋਂ ਘੜਾ ਲੈ ਲੈ, ਜ਼ਿਆਦਾ ਏ ਤੇ ਕੋਈ ਨਾ ਤੂੰ ਵਾਪਸ ਕਰ ਦੀਂ। ਇਹ ਸੁਣ ਕੇ ਗੁਲਾਬ ਅੰਦਰ ਗਈ, ਨਾਲ ਗਵਾਂਢਣ ਵੀ ਗਈ। ਦੋਵਾਂ ਜਣਿਆਂ ਨੇ ਵੇਖਿਆ ਪੂਰੀ ਕੁਟੀਆ ਜਿਹੜੀ ਸੀ ਉਹ ਘੜਿਆਂ ਦੀ ਭਰੀ ਹੋਈ ਸੀ। ਇਹ ਵੇਖ ਕੇ ਗੁਲਾਬ ਨੇ ਕਿਹਾ ਵੀ ਬਾਬਾ, ਇਹ ਸਾਰੇ ਘੜੇ ਤੁਹਾਡੇ ਨੇ? ਉਹਨਾਂ ਕਿਹਾ, ਹਾਂ, ਇਹ ਸਾਰੇ ਘੜੇ ਮੇਰੇ ਨੇ। ਇੰਨੇ ਨੂੰ ਉਹਦੀ ਗਵਾਂਢਣ ਕਹਿੰਦੀ, ਵੇਖ ਤੇਰੇ ਵਰਗਿਆਂ ਤੋਂ ਰੋਜ਼ ਪਾਣੀ ਭਰਾ ਕੇ ਤੇ ਉਹਨਾਂ ਦੇ ਘੜੇ ਰੱਖ ਲੈਂਦਾ, ਤਾਂ ਤੇ ਇੰਨੇ ਘੜੇ ਰੱਖੇ ਨੇ। ਉਹ ਕਹਿੰਦੀ, ਬਾਬਾ ਇੰਨੇ ਘੜਿਆਂ ਦਾ ਕੀ ਕਰਦਾ? ਗਵਾਂਢਣ ਨੇ ਹੱਸ ਕੇ ਕਿਹਾ। ਅੱਗੋਂ ਬਾਬੇ ਨੇ ਕਿਹਾ, ਇਹ ਸਭ ਦੀ ਕਿਸਮਤ ਦਾ ਘੜਾ ਹੈ, ਇਹਦੇ ਵਿੱਚ ਲੋਕਾਂ ਦੀ ਕਿਸਮਤ ਹੈ। ਇੰਨੇ ਨੂੰ ਗਵਾਂਢਣ ਦੀ ਨਿਗਾਹ ਇੱਕ ਘੜੇ ਤੇ ਗਈ ਜੋ ਸੋਨੇ ਦਾ ਸੀ। ਹੁਣ ਗਵਾਂਢਣ ਕਹਿੰਦੀ ਵੀ ਬਾਬਾ, ਇੱਥੋਂ ਜਿਹੜਾ ਘੜਾ ਚਾਹੀਏ ਉਹ ਹੀ ਚੁੱਕ ਸਕਦੀ ਹੈ? ਉਹਨੇ ਕਿਹਾ, ਹਾਂ। ਇੱਕ ਪਾਸੇ ਮਿੱਟੀ ਦਾ ਘੜਾ ਪਿਆ ਸੀ ਤੇ ਗੁਲਾਬ ਨਾ ਉਹ ਮਿੱਟੀ ਦਾ ਘੜਾ ਲੈ ਕੇ ਪਾਣੀ ਦਾ ਭਰ ਕੇ ਘਰ ਚਲੀ ਗਈ। ਪਰ ਗਵਾਂਢਣ ਦੇ ਮਨ 'ਚ ਇਹ ਸੀ ਵੀ ਉਹ ਸੋਨੇ ਵਾਲਾ ਘੜਾ ਮੈਂ ਚੁੱਕ ਕੇ ਘਰ ਲੈ ਜਾਂ, ਇਹਦੇ ਕੁਛ ਤੇ ਮੈਂ ਭਾਂਡੇ ਬਣਵਾਵਾਂਗੀ, ਕੁਛ ਸੋਨੇ ਦੇ ਗਹਿਣੇ ਬਣਵਾਵਾਂਗੀ, ਪੱਕਾ ਘਰ ਬਣਾਵਾਂਗੀ। ਤਰ੍ਹਾਂ ਤਰ੍ਹਾਂ ਦੇ ਵਿਉਂਤ ਘੜਨ ਲੱਗੀ। ਅਗਲੇ ਦਿਨ ਜਦੋਂ ਪਾਣੀ ਲੈਣ ਆਈਆਂ ਨਾ, ਹੁਣ ਕੀ ਸੀ, ਉਹਨੇ ਨਾ ਆਨਾ ਆਨਾ ਪਾਨਾ ਪਾਸੇ ਵੇਖਿਆ ਤੇ ਛੇਤੀ ਨਾਲ ਆਪਣਾ ਘੜਾ ਵਿੱਚ ਧਰਾ ਦਿੱਤਾ। ਕਹਿਣ ਲੱਗੀ, ਗੁਲਾਬ ਮੇਰਾ ਘੜਾ ਤਾਂ ਵਿੱਚ ਡਿੱਗ ਗਿਆ। ਇੰਨੇ ਨੂੰ ਹੁਣ ਜਦੋਂ ਘਰ ਗਏ ਤੇ ਉਹ ਉਹ ਸੋਚਣ ਲੱਗੀ ਵੀ ਘਰੋਂ, ਉਹਨੂੰ ਕਹਿੰਦੀ ਵੀ ਚੱਲ ਘਰੋਂ ਜਾ ਕੇ ਘੜਾ ਲੈ ਆਉਂਦੇ। ਉਹਨੇ ਕਹਿੰਦੀ, ਨਹੀਂ ਨਹੀਂ, ਘਰੋਂ ਜਾ ਕੇ ਕਿਉਂ ਘੜਾ ਲੈ ਕੇ ਆਉਣਾ, ਬਾਬੇ ਕੋਲ ਇੰਨੇ ਘੜੇ ਨੇ, ਇੱਥੋਂ ਲੈ ਲੈਂਦੇ ਹਾਂ। ਬਾਬੇ ਦੇ ਕੋਲ ਗਈ, ਜਾ ਕੇ ਕਿਹਾ, ਬਾਬਾ ਮੈਨੂੰ ਘੜਾ ਚਾਹੀਦਾ। ਬਾਬੇ ਨੇ ਕਿਹਾ ਵੀ ਚੁੱਕ ਲਓ ਜਿਹੜਾ ਚਾਹੀਦਾ। ਉਹਨੇ ਸਿੱਧਾ ਗਈ, ਸੋਨੇ ਦਾ ਘੜਾ ਜਿਹੜਾ ਸੀ ਉਹ ਚੁੱਕ ਕੇ ਤੇ ਪਾਣੀ ਦਾ ਭਰ ਕੇ ਘਰ ਲੈ ਕੇ ਤੇ ਚਲੀ ਗਈ। ਬਾਬਾ ਹੱਸ ਕੇ ਕਹਿੰਦਾ, ਅੱਜ ਤੁਹਾਨੂੰ ਤੁਹਾਡੇ ਕਰਮ ਜਿਹੜੇ ਘੜੇ ਨੇ ਨਾ, ਇਹ ਫਲ ਦੇਣਗੇ। ਇੰਨਾ ਕਹਿ ਕੇ ਤੇ ਬਾਬਾ ਹੱਸ ਕੇ ਤੇ ਉੱਥੋਂ ਜਾਣ ਲੱਗਾ। ਹੁਣ ਉਹ ਪਾਣੀ ਦਾ ਘੜਾ ਘਰ ਲਿਜਾ ਕੇ ਉਸ ਨੂੰ ਖਾਲੀ ਕਰਦੀ ਹੈ। ਖਾਲੀ ਕਰਕੇ ਤੇ ਛੇਤੀ ਛੇਤੀ ਸੋਚਦੀ ਹੈ ਵੀ ਇਹਨੂੰ ਤੋੜ ਕੇ ਕੁਝ ਭਾਂਡੇ ਬਣਾਵਾਂਗੀ ਸੋਨੇ ਦੇ, ਕੁਝ ਆਪਣਾ ਗਹਿਣਾ ਤੇ ਕੁਝ ਪੱਕਾ ਮਕਾਨ ਬਣਾਵਾਂਗੀ। ਪਰ ਜਿਵੇਂ ਹੀ ਪਾਣੀ ਡੋਲ੍ਹ ਕੇ ਵਿੱਚ ਹੱਥ ਪਾਉਂਦੀ ਹੈ ਨਾ, ਵਿੱਚ ਬੜੇ ਸਾਰੇ ਕੀੜੇ ਮਕੌੜੇ ਬਾਹਰ ਨਿਕਲ ਕੇ ਤੇ ਉਹਨੂੰ ਵੱਢਣ ਲੱਗ ਜਾਂਦੇ ਨੇ। ਦੇਖਦੇ ਹੀ ਦੇਖਦੇ ਉਹਦਾ ਸਾਰਾ ਪਿੰਡਾ ਲਾਲ ਹੋ ਜਾਂਦਾ। ਬੜੀ ਹੈਰਾਨ ਤੇ ਪਰੇਸ਼ਾਨ ਹੁੰਦੀ ਹੈ ਵੀ ਬਾਬਾ ਇਹ ਤੂੰ ਮੇਰੇ ਨਾਲ ਕੀ ਕੀਤਾ। ਭੱਜੀ ਭੱਜੀ ਤੇ ਬਾਬਾ ਜੀ ਦੇ ਉਧਰ ਨੂੰ ਤੁਰਨ ਲੱਗਦੀ ਹੈ। ਇੱਧਰ ਜਿਹੜੀ ਗੁਲਾਬ ਸੀ ਉਹ ਘੜੇ ਦੇ ਵਿੱਚੋਂ ਪਾਣੀ ਦੂਜੇ 'ਚ ਭਰ ਕੇ ਤੇ ਉਸਨੂੰ ਖਾਲੀ ਕਰਕੇ ਰੱਖਦੀ ਹੈ। ਉਹ ਦੇਖਦੀ ਆ ਵੀ ਪਾਣੀ 'ਚ ਕੁਝ ਹਜੇ ਘੜੇ 'ਚ ਪਾਣੀ ਰਹਿ ਤੇ ਨਹੀਂ ਗਿਆ। ਜਿਵੇਂ ਪਾਣੀ ਵਾਲੇ ਘੜੇ 'ਚ ਨਿਗਾਹ ਮਾਰਦੀ ਏ, ਉਹ ਸਾਰਾ ਘੜਾ ਸੋਨੇ ਨਾਲ ਭਰਿਆ ਹੁੰਦਾ। ਉਹ ਵਿੱਚੋਂ ਮੋਹਰਾਂ ਕੱਢੀ ਜਾਂਦੀ ਏ, ਪਰ ਮੋਹਰਾਂ ਵਿੱਚੋਂ ਖਤਮ ਨਹੀਂ ਹੁੰਦੀ ਏ।
ਇਹ ਜਦੋਂ ਹੌਲੀ ਹੌਲੀ ਉਹ ਉੱਥੋਂ ਗਵਾਂਢਣ ਤੁਰੀ ਜਾਂਦੀ ਹੁੰਦੀ ਹੈ ਨਾ, ਤਾਂ ਉਹ ਦੇਖਦੀ ਹੈ ਵੀ ਇਹਦੇ ਘੜੇ 'ਚ ਤਾਂ ਮੋਹਰਾਂ ਨਿਕਲਦੀਆਂ ਪਈਆਂ ਨੇ, ਮੈਨੂੰ ਕੀੜਿਆਂ ਪਤੰਗਿਆਂ ਨੇ ਵੱਢ ਵੱਢ ਬੁਰਾ ਹਾਲ ਕਰਤਾ। ਭੱਜੀ ਭੱਜੀ ਉਸੇ ਕੁਟੀਆ ਵਾਲੇ ਬਾਬੇ ਕੋਲ ਗਈ, ਜਾ ਕੇ ਕਿਹਾ, ਬਾਬਾ, ਉਹਨੂੰ ਮਿੱਟੀ ਦਾ ਘੜਾ ਦੇ ਕੇ ਵੀ ਸੋਨੇ ਦੀਆਂ ਮੋਹਰਾਂ ਦੇਤੀਆਂ, ਮੈਨੂੰ ਸੋਨੇ ਦਾ ਵੀ ਦੇ ਕੇ ਤੇ ਕੀੜੇ ਮਕੌੜੇ ਦੇਤੇ, ਤੂੰ ਐਸਾ ਕਿਉਂ ਕੀਤਾ? ਅੱਗੋਂ ਬਾਬਾ ਹੱਸ ਕੇ ਕਹਿੰਦਾ, ਇਹ ਨੀਤਾਂ ਨੂੰ ਮੁਰਾਦਾਂ ਲੱਗਣ ਵਾਲਾ ਘੜਾ, ਜਿਵੇਂ ਦੀ ਤੁਹਾਡੀ ਨੀਤ ਹੈ ਉਵੇਂ ਦਾ ਤੁਹਾਨੂੰ ਫਲ ਦਿੰਦਾ। ਤੁਸੀਂ ਉਹ ਰੋਜ਼ ਵੇਖ ਮੇਰਾ ਪਾਣੀ ਭਰ ਕੇ ਜਾਂਦੀ, ਰਾਹਗੀਰ ਮੁਸਾਫਰਾਂ ਲਈ ਵੀ ਘੜਾ ਭਰ ਕੇ ਪਾਣੀ ਰੱਖ ਜਾਂਦੀ, ਪਿੰਡ 'ਚ ਜੋ ਵੀ ਸੀ ਉਹਦੀ ਮਦਦ ਕਰਦੀ, ਜਿਸ ਕਰਕੇ ਉਹਦੇ ਜਿਹੜੀ ਨੀਤ ਸੀ, ਉਹਦੇ ਜਿਹੜੇ ਕਰਮ ਸਨ, ਉਹਦਾ ਉਹਨੂੰ ਫਲ ਮਿਲਿਆ। ਤੇਰੀ ਨੀਤ ਲੋਕਾਂ ਤੋਂ ਖੋਹਣ ਦੀ, ਮਾੜਾ ਬੋਲਣ ਦੀ। ਸਭ ਤੋਂ ਵੱਡਾ ਜਿਹੜਾ ਪਾਪ ਹੈ ਨਾ, ਉਹ ਆਪਣੀ ਰਸਨਾ ਨਾਲ ਕਿਸੇ ਨੂੰ ਮਾੜਾ ਬੋਲਣਾ। ਤੇ ਤੂੰ ਇੰਨਾ ਮਾੜਾ ਬੋਲਿਆ ਕਿ ਤੇਰੇ ਜਿਹੜੇ ਜਿੰਨੇ ਜਿਹੜੇ ਤੂੰ ਪੁੰਨ ਵੀ ਕੀਤੇ ਸਨ ਨਾ, ਉਹ ਵੀ ਤੇਰੇ ਪਾਪ 'ਚ ਬਦਲ ਚੁੱਕੇ ਨੇ ਤੇ ਨਾ ਪਾਪ ਦਾ ਸਿਲਾ ਹੀ ਤੈਨੂੰ ਮਿਲਿਆ। ਤੂੰ ਲਾਲਚ ਵਸ ਆ ਕੇ ਉਹ ਘੜਾ ਚੁੱਕਿਆ, ਪਰ ਉਵੇਂ ਦੀ ਉਹਨੇ ਤੈਨੂੰ ਮੁਰਾਦ ਦਿੱਤੀ ਜਿਵੇਂ ਦੀ ਤੇਰੀ ਨੀਤ ਸੀ। ਇੱਕ ਗੱਲ ਹਮੇਸ਼ਾ ਯਾਦ ਰੱਖੀ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ ਤੇ ਜਿਹੜਾ ਤੂੰ ਉਹ ਜਿਹੜਾ ਤੂੰ ਲੋਕਾਂ ਨਾਲ ਮਾੜਾ ਕੀਤਾ ਨਾ, ਉਹਦਾ ਤੈਨੂੰ ਸਿਲਾ ਮਿਲਿਆ। ਕਰਮ ਹਮੇਸ਼ਾ ਫਲ ਦਿੰਦੇ ਨੇ, ਚੰਗਾ ਕਰਮ ਕਰੋਗੇ ਚੰਗਾ ਫਲ ਮਿਲੇਗਾ, ਮਾੜਾ ਕਰਮ ਕਰੋਗੇ ਤੇ ਮਾੜਾ ਹੀ ਫਲ ਮਿਲੇਗਾ। ਇਹ ਸੁਣ ਕੇ ਉਹ ਉੱਥੋਂ ਚਲੀ ਗਈ। ਹੁਣ ਉਹ ਲੋਕਾਂ ਨਾਲ ਚੰਗਾ ਕਰਨ ਲੱਗੀ, ਹਰ ਇੱਕ ਨਾਲ ਹੱਸ ਕੇ ਖਿੜੇ ਮੱਥੇ ਬੋਲਣ ਲੱਗੀ, ਹਰ ਇੱਕ ਦੀ ਮਦਦ ਕਰਨ ਲੱਗੀ। ਇਸ ਲਈ ਕਿਹਾ ਜਾਂਦਾ ਹੈ ਵੀ ਜਦੋਂ ਤੁਸੀਂ ਚੰਗੇ ਕਰਮ ਕਰੋਗੇ ਤੁਹਾਡੇ ਦਿਨ ਜ਼ਰੂਰ ਬਦਲਣਗੇ, ਮਾੜਾ ਕਰੋਗੇ ਤੇ ਮਾੜਾ ਹੀ ਤੁਹਾਡੇ ਨਾਲ ਹੋਏਗਾ। ਹੁਣ ਆਪਾਂ ਦੇਖਣਾ ਕਿ ਆਪਾਂ ਚੰਗਾ ਕਰਨਾ ਕਿ ਮਾੜਾ ਕਰਨਾ। ਜੇ ਚੰਗਾ ਕਰਾਂਗੇ ਤਾਂ ਚੰਗਾ ਹੀ ਹੋਏਗਾ, ਸੁੱਖ ਹੋਣਗੇ, ਜੇ ਮਾੜਾ ਕਰਾਂਗੇ ਦੁੱਖ ਤੇ ਪਰੇਸ਼ਾਨੀਆਂ ਆਉਣਗੀਆਂ। ਹੁਣ ਆਪਾਂ ਵੇਖਣਾ ਕਿ ਬੂਹੇ ਤੇ ਕਿਹਦੀ ਦਸਤਕ ਚਾਹੀਦੀ ਹੈ। ਇੱਕ ਗੱਲ ਹੋਰ ਯਾਦ ਰੱਖੋ, ਆਪਾਂ ਕਹਿ ਦਿੰਦੇ ਹਾਂ ਦਾਨ ਕਰਨ ਲਈ ਕੁਛ ਨਹੀਂ, ਆਪਣੇ ਵੱਲੋਂ ਕੀਤੀ ਕਿਸੇ ਦੀ ਮਦਦ ਵੀ ਇੱਕ ਹਿਸਾਬ ਦਾ ਦਾਨ ਹੈ, ਕਿਸੇ ਨੂੰ ਪਾਣੀ ਦਾ ਘੁੱਟ ਪਿਆਇਆ ਵੀ ਦਾਨ ਹੈ। ਜਦੋਂ ਆਪਾਂ ਇਹ ਹੀ ਦਾਨ ਕਰ ਦਿੰਦੇ ਹਾਂ, ਇੱਕ ਘੜਾ ਭਰ ਕੇ, ਭਾਵੇਂ ਹੁਣ ਗਰਮੀਆਂ ਨੇ ਬਾਹਰ ਰੱਖ ਦਿਓ, ਰਾਹਗੀਰ ਮੁਸਾਫਿਰ ਚਿੜੀਆਂ ਪਰਿੰਦੇ ਕਾਂ ਪਾਣੀ ਪੀਣਗੇ ਨਾ, ਉਹ ਵੀ ਤੁਹਾਨੂੰ ਪੁੰਨ ਲੱਗੇਗਾ ਤੇ ਤੁਹਾਡੀ ਜ਼ਿੰਦਗੀ 'ਚ ਫੁੱਲ ਖਿੜਨਗੇ, ਭਾਵ ਖੁਸ਼ੀਆਂ ਆਉਣਗੀਆਂ। ਫਿਰ ਇਹ ਘੜਾ ਆਪਣੇ ਘਰ ਜ਼ਰੂਰ ਤੁਸੀਂ ਰੱਖੋ, ਭਾਵੇਂ ਕਾਵਾਂ ਚਿੜੀਆਂ ਲਈ ਕੌਲਾ ਪਾਣੀ ਦਾ ਹੀ ਭਰ ਕੇ ਰੱਖੋ, ਇਹ ਵੀ ਤੁਹਾਡੀ ਕਿਸਮਤ ਬਦਲ ਦੇਗਾ। ਫਿਰ ਸੰਗਤ ਜੀ, ਅੱਜ ਦੀ ਕਥਾ ਤੇ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।